ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ। ਅੱਜ ਆਪਾਂ ਬਣਾਵਾਂਗੇ ਗੁੜ ਦੇ ਸ਼ੱਕਰਪਾਰੇ, ਠੀਕ ਆ ਜੀ। ਤੇ ਵੀਡੀਓ ਤੇ ਇਸੇ ਤਰੀਕੇ ਨਾਲ ਬਣੇ ਰਹੋ। ਲਓ ਜੀ, ਇੱਧਰ ਆਪਾਂ ਮੈਦਾ ਲੈ ਲਿਆ ਆ। ਇਹ ਮੈਂ ਮੈਦਾ ਮਤਲਬ ਕਿ ਇੱਕ ਕੌਲੀ ਦੇ ਕਰੀਬ ਮੈਦਾ ਲਿਆ ਆ ਤੇ ਉਹਦੇ ਵਿੱਚ ਆਪਾਂ ਪਾ ਲਿਆ ਦੇਸੀ ਘਿਓ ਦੇ 2 ਚਮਚ। ਅਗਰ ਜੇ ਜ਼ਰੂਰਤ ਪਈ ਤਾਂ ਆਪਾਂ ਹੋਰ ਪਾ ਲਾਂਗੇ ਇਹਦੇ ਵਿੱਚ ਘਿਓ। ਤੇ ਘਿਓ ਇਸ ਕਰਕੇ ਆਪਾਂ ਪਾਉਂਦੇ ਹਾਂ ਕਿਉਂਕਿ ਜਿਹੜੇ ਆਪਣੇ ਸ਼ੱਕਰਪਾਰੇ ਉਹ ਬਹੁਤ ਵਧੀਆ ਅੰਦਰੋਂ ਸੋਫਟ ਬਣ ਕੇ ਤਿਆਰ ਹੁੰਦੇ ਆ। ਤੇ ਜੇ ਆਪਾਂ ਘਿਓ ਪਾਉਣਾ ਤਾਂ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਮੈਦੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਮੈਨੂੰ ਥੋੜ੍ਹਾ ਜਿਹਾ ਘਿਓ ਘੱਟ ਲੱਗ ਰਿਹਾ ਸੀ ਤੇ ਮੈਂ 2 ਚਮਚ ਹੋਰ ਘਿਓ ਦੇ ਪਾ ਲਏ ਆ, ਠੀਕ ਹੈ ਜੀ। ਅਗਰ ਜੇ ਤੁਸੀਂ ਘਿਓ ਨਹੀਂ ਖਾਣਾ ਪਸੰਦ ਕਰਦੇ ਤਾਂ ਤੁਸੀਂ ਜਿਵੇਂ ਰਿਫਾਈਨਡ ਜੋ ਵੀ ਮਤਲਬ ਕਿ ਗਗਨ ਵਗੈਰਾ ਜਿੱਦਾਂ ਵੀ ਜਿਹੜਾ ਵੀ ਤੁਸੀਂ ਤੇਲ ਘੇ ਖਾਣਾ ਪਸੰਦ ਕਰਦੇ ਹੋ, ਉਹ ਤੁਸੀਂ ਪਾ ਕੇ ਇਸ ਤਰੀਕੇ ਨਾਲ ਬਣਾ ਸਕਦੇ ਹੋ। ਤੇ ਲਓ ਜੀ, ਇੱਦਾਂ ਆਪਾਂ ਚੈੱਕ ਕਰ ਲਿਆ ਹੈ ਜਦੋਂ ਵੀ ਆਟਾ ਆਪਣਾ ਮੈਦਾ ਬਿਲਕੁਲ ਰੈਡੀ ਹੋ ਗਿਆ। ਤਾਂ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਮਤਲਬ ਕਿ ਦੁੱਧ ਪਾ ਕੇ ਆਪਾਂ ਇਹਨੂੰ ਮਤਲਬ ਕਿ ਜਿਹੜਾ ਇਹਦਾ ਡੋ ਆ ਤਿਆਰ ਕਰ ਲਵਾਂਗੇ। ਅਗਰ ਜੇ ਤੁਸੀਂ ਦੁੱਧ ਨਹੀਂ ਪਾਉਣਾ ਤਾਂ ਤੁਸੀਂ ਪਾਣੀ ਦੇ ਨਾਲ ਵੀ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ, ਗੁੰਨ ਸਕਦੇ ਹੋ ਮੈਦੇ ਨੂੰ। ਤੇ ਮੈਂ ਥੋੜ੍ਹਾ ਇਹਨੂੰ ਦੁੱਧ ਦੇ ਨਾਲ ਗੁੰਨ ਰਹੀ ਹਾਂ। ਤੇ ਲਓ ਜੀ, ਮੈਂ ਇੱਕ ਗਲਾਸ ਦੁੱਧ ਦਾ ਲਿਆ ਸੀ ਤੇ ਇਹਦੇ ਵਿੱਚ ਮੈਂ ਦੇਖੂੰਗੀ ਜੀ ਕਿੰਨਾ ਦੁੱਧ ਲੱਗਦਾ ਹੈ, ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਾਂਗੇ ਜੀ, ਠੀਕ ਹੈ। ਤੇ ਲਓ ਜੀ, ਇੱਧਰ ਆਪਾਂ ਆਟੇ ਨੂੰ ਗੁੰਨ ਲਿਆ ਆ। ਤੁਸੀਂ ਦੇਖ ਸਕਦੇ ਹੋ ਆਟਾ ਜਿਹੜਾ ਆਪਾਂ ਗੁੰਨਣਾ ਹੈਗਾ ਨਾ, ਇਹ ਥੋੜ੍ਹਾ ਹਾਰਡ ਹੀ ਰੱਖਣਾ ਆ, ਨਰਮ ਆਟਾ ਨਹੀਂ ਗੁੰਨ ਕੇ ਤਿਆਰ ਕਰਨਾ ਹੈਗਾ। ਜਿਹੜਾ ਆਪਾਂ ਸ਼ੱਕਰਪਾਰੇ ਜਾਂ ਮੱਠੀ ਵਗੈਰਾ ਕੁਛ ਵੀ ਬਣਾਉਂਦੇ ਤਾਂ ਇਹਨਾਂ ਲਈ ਆਪਾਂ ਨੂੰ ਆਟਾ ਜਿਹੜਾ ਹੁੰਦਾ ਥੋੜ੍ਹਾ ਜਿਹਾ ਸਖਤ ਹੀ ਰੱਖਣਾ ਪੈਂਦਾ ਆ। ਤੇ ਲਓ ਜੀ, ਆਪਣਾ ਜਿਹੜਾ ਡੋਅ ਤਿਆਰ ਕਰ ਲਿਆ ਹੈ ਆਪਾਂ, ਠੀਕ ਹੈ ਜੀ। ਹੁਣ ਇਹਨੂੰ ਥੋੜ੍ਹੀ ਦੇਰ ਲਈ ਆਪਾਂ ਇਹਨੂੰ ਰੈਸਟ ਵਾਸਤੇ ਛੱਡਾਂਗੇ, ਮਤਲਬ ਕਿ 15 ਤੋਂ 20 ਮਿੰਟ ਤੱਕ ਇਹਨੂੰ ਆਪਾਂ ਇਸੇ ਤਰੀਕੇ ਨਾਲ ਢੱਕ ਕੇ ਰੱਖ ਦਾਂਗੇ ਦੋ ਮੁੱਕੀਆਂ ਲਾਉਣ ਤੋਂ ਬਾਅਦ। ਤੇ ਇਹਨੂੰ ਇਸੇ ਤਰੀਕੇ ਨਾਲ ਆਪਾਂ ਢੱਕ ਦਾਂਗੇ। ਤੇ ਆਪਾਂ 15, ਦੇਖੋ ਜੀ, ਇੱਧਰ ਦੁੱਧ ਜਿਹੜਾ ਹੈ ਆਪਾਂ ਅੱਧਾ ਗਲਾਸ ਬਚ ਗਿਆ ਸੀਗਾ ਦੁੱਧ ਦਾ, ਠੀਕ ਹੈ ਜੀ, ਇੱਕ ਗਲਾਸ ਲਿਆ ਸੀ। ਤੇ ਆਹ ਦੇਖੋ ਜੀ, ਆਪਣਾ ਜਿਹੜਾ ਡੋ ਬਣਾ ਕੇ ਤਿਆਰ ਕੀਤਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਇਹਨੂੰ ਸੋਫਟ ਕਰ ਲਾਂਗੇ ਹੋਰ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਸ ਇਸੇ ਤਰੀਕੇ ਦਾ ਆਪਾਂ ਨੂੰ ਡੋ ਤਿਆਰ ਕਰਕੇ ਰੱਖਣਾ ਆ ਕਿ ਜਿਹੜਾ ਮਤਲਬ ਕਿ ਜਿੰਨਾ ਮਤਲਬ ਕਿ ਵਧੀਆ ਹੋਊਗਾ, ਹਾਰਡ ਹੋਊਗਾ, ਉਨੇ ਵਧੀਆ ਜਿਹੜੇ ਆਪਣੇ ਸ਼ੱਕਰਪਾਰੇ ਬਣ ਕੇ ਵਧੀਆ ਤਿਆਰ ਹੋਣਗੇ। ਘਿਓ ਪਾਉਣ ਦੇ ਨਾਲ ਜਿਹੜੇ ਸ਼ੱਕਰਪਾਰੇ ਉਹ ਬਹੁਤ ਵਧੀਆ ਅੰਦਰੋਂ ਸੋਫਟ ਬਣਦੇ ਆ। ਤੇ ਇਹਦੀਆਂ ਆਪਾਂ ਲੋਈਆਂ ਬਣਾ ਲਈਆਂ, ਇਹਦੀਆਂ ਆਪਾਂ ਮੈਂ 3 ਲੋਈਆਂ ਬਣਾਈਆਂ। ਅਗਰ ਤੁਸੀਂ ਦੋ ਬਣਾ ਕੇ ਦੋ ਬਣਾਉਣੀਆਂ ਚਾਹੋ ਦੋ ਬਣਾ ਸਕਦੇ ਹੋ, ਬਟ ਮੇਰੇ ਕੋਲ ਜਿਹੜਾ ਜਿਹਦੇ 'ਤੇ ਮੈਂ ਬਣਾਉਣਾ ਸੀ ਚਕਲੇ 'ਤੇ, ਉਹ ਮੇਰੇ ਕੋਲ ਚਕਲਾ ਛੋਟਾ ਹੈ, ਇਸ ਕਰਕੇ ਮੈਂ 3 ਲੋਈਆਂ ਬਣਾਈਆਂ ਆ। ਅਗਰ ਜੇ ਤੁਹਾਡੇ ਕੋਲ ਜਿਵੇਂ ਚੋਪਿੰਗ ਬੋਰਡ ਹੁੰਦਾ ਜੋ ਤੁਹਾਡੇ ਕੋਲ ਉਹ ਹੈਗਾ ਤਾਂ ਤੁਸੀਂ ਉਹਦੇ 'ਤੇ ਮਤਲਬ ਕਿ ਦੋ ਪੇੜਿਆਂ ਦੇ ਵਿੱਚ ਵੀ ਇਹਨੂੰ ਬਣਾ ਸਕਦੇ ਹੋ, ਠੀਕ ਹੈ ਜੀ।
ਲਓ ਜੀ, ਆਪਾਂ ਪੇੜੇ ਕਰਕੇ ਰੱਖ ਲਏ ਆ ਚੰਗੀ ਤਰ੍ਹਾਂ। ਤੇ ਇਹਦੇ ਤੇ ਆਪਾਂ ਜਿਵੇਂ ਕੋਈ ਪਰੇਥਨ ਜਾਂ ਕੁਛ ਵੀ ਆਟਾ ਵਗੈਰਾ ਜਾਂ ਮੈਦਾ ਵਗੈਰਾ ਨਹੀਂ ਲਾਉਣਾ ਹੈਗਾ, ਇਸੇ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਹੁਣ ਆਪਾਂ ਇੱਧਰ ਇਹਨਾਂ ਨੂੰ ਵੇਲ ਲਵਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਪਹਿਲਾਂ ਆਪਾਂ ਹੱਥਾਂ ਦੇ ਨਾਲ ਇਸ ਤਰੀਕੇ ਨਾਲ ਇਹਨੂੰ ਫਲੈਟ ਕਰ ਲਾਂਗੇ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਮੈਦਾ ਆਪਣਾ ਬਹੁਤ ਵਧੀਆ ਮਤਲਬ ਕਿ ਤਿਆਰ ਹੋਇਆ ਆ। ਤੇ ਇਹਨੂੰ ਆਪਾਂ ਵੇਲਣੇ ਦੇ ਨਾਲ ਇਸ ਤਰੀਕੇ ਨਾਲ ਵੇਲ ਲਾਂਗੇ। ਤੇ ਇੱਧਰ ਜਿਹੜਾ ਮੇਰਾ ਚਕਲਾ ਆ ਥੋੜ੍ਹਾ ਜਿਹਾ ਹਿੱਲ ਰਿਹਾ ਸੀ, ਤੇ ਮੈਂ ਇਹਦੇ ਥੱਲੇ ਪਹਿਲਾਂ ਰੱਖੂੰਗੀ ਕੱਪੜਾ ਕੋਈ, ਜਿਹੜਾ ਕਿ ਆਪਣਾ ਚਕਲਾ ਵਾ ਉਹ ਹਿੱਲੇ ਨਾ। ਲਓ ਜੀ, ਇੱਧਰ ਮੈਂ ਕੱਪੜਾ ਵਿਛਾ ਲਿਆ ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਵੇਲਾਂਗੇ। ਹੁਣ ਚੰਗੀ ਤਰ੍ਹਾਂ ਵੇਲ ਵੀ ਹੋ ਰਿਹਾ ਤੇ ਪਹਿਲਾਂ ਨਹੀਂ ਸੀ, ਕਿਉਂਕਿ ਜਿਹੜਾ ਚਕਲਾ ਸੀ ਉਹ ਮਤਲਬ ਕਿ ਖਿਸਕ ਰਿਹਾ ਸੀਗਾ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਵੇਲ ਲੈਣਾ। ਤੇ ਇਹਨੂੰ ਤੁਸੀਂ ਬਹੁਤਾ ਮੋਟਾ ਤੇ ਬਹੁਤਾ ਜਿਹੜਾ ਪਤਲਾ ਵੀ ਨਹੀਂ ਕਰਨਾ ਹੈਗਾ, ਮੀਡੀਅਮ ਜਿਹਾ ਰੱਖਣਾ ਹੈ, ਕਿਉਂਕਿ ਜਦੋਂ ਆਪਾਂ ਇਹਦੇ ਪੀਸ ਕੱਟਣੇ ਆ ਕਿ ਉਹ ਆਪਾਂ ਨੂੰ ਬਿਲਕੁਲ ਇੱਕੋ ਜਿਹੇ ਚਾਹੀਦੇ। ਇਸ ਕਰਕੇ ਜੇ ਮੋਟੇ ਹੋਣਗੇ ਤਾਂ ਅੰਦਰੋਂ ਕੱਚੇ ਰਹਿ ਜਾਣਗੇ। ਇਸ ਕਰਕੇ ਆਪਾਂ ਨੂੰ ਇਹਨਾਂ ਨੂੰ ਮੀਡੀਅਮ ਜਿਹੇ ਰੱਖਣੇ ਆ, ਨਾ ਮੋਟੇ ਨਾ ਪਤਲੇ। ਲਓ ਜੀ, ਇਹਨੂੰ ਆਪਾਂ ਵੇਲ ਲਿਆ ਇਸ ਤਰੀਕੇ ਨਾਲ।
ਲਓ ਜੀ, ਆਪਾਂ ਇਹਨੂੰ ਵੇਲ ਲਿਆ ਚੰਗੀ ਤਰ੍ਹਾਂ ਤੇ ਰੱਖੋ। ਦੇਖੋ ਜੀ, ਇਸ ਤਰੀਕੇ ਦਾ ਆਪਾਂ ਰੱਖਣਾ ਹੈ, ਮੋਟਾਈ ਜ਼ਿਆਦਾ ਨਹੀਂ ਰੱਖਣੀ ਹੈਗੀ ਇਹਦੀ, ਬਸ ਇੰਨਾ ਕੁ ਮੋਟਾ ਰੱਖਣਾ ਇਹਨੂੰ ਆਪਾਂ। ਤੇ ਹੁਣ ਇਹਨੂੰ ਆਪਾਂ ਕਿਸੇ ਵੀ ਚਾਕੂ ਦੇ ਨਾਲ ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਕਰ ਲਾਂਗੇ। ਸਾਈਜ਼ ਮਤਲਬ ਕਿ ਆਪਣੇ ਹਿਸਾਬ ਨਾਲ ਤੁਸੀਂ ਮੋਟੇ ਪਤਲੇ ਬਣਾ ਸਕਦੇ ਹੋ, ਜਿਸ ਤਰੀਕੇ ਦਾ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ, ਉਸ ਤਰੀਕੇ ਦਾ ਬਣਾ ਸਕਦੇ ਹੋ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਕੱਟ ਕਰ ਲਾਂਗੇ। ਤੇ ਜਿਹੜੇ ਇੱਧਰ ਸਾਈਡਾਂ ਤੇ ਬਿਲਕੁਲ ਛੋਟੇ ਛੋਟੇ ਜਿਹੇ ਹੈਗੇ ਹੁਣ ਪੀਸ, ਇਹਨਾਂ ਨੂੰ ਆਪਾਂ ਚੱਕ ਕੇ ਸਾਈਡ ਤੇ ਰੱਖ ਦਾਂਗੇ ਤੇ ਜਿਹੜੇ ਦੂਸਰੇ ਪੇੜੇ ਉਹਨਾਂ ਦੇ ਵਿੱਚ ਐਡ ਕਰ ਲਾਂਗੇ। ਦੇਖੋ, ਇਸ ਤਰੀਕੇ ਦੇ ਆਪਾਂ ਨੇ ਬਣਾ ਕੇ ਤਿਆਰ ਕਰਨੇ ਆ। ਬਹੁਤ ਵਧੀਆ। ਇਸੇ ਤਰੀਕੇ ਨਾਲ ਆਪਾਂ ਇਹਨੂੰ ਪਲੇਟ ਦੇ ਵਿੱਚ ਫੈਲਾ ਦਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਹੋ ਗਏ ਤਿਆਰ। ਤੇ ਇਸੇ ਤਰੀਕੇ ਨਾਲ ਆਪਾਂ ਦੂਸਰੇ ਪੇੜੇ ਨੂੰ ਵੀ ਵੇਲ ਕੇ ਤਿਆਰ ਕਰ ਲਾਂਗੇ। ਲਓ ਜੀ, ਇੱਧਰ ਆਪਾਂ ਤੇਲ ਗਰਮ ਰੱਖਤਾ ਸੀਗਾ ਤੇ ਤੇਲ ਨੂੰ ਮੈਂ ਮਤਲਬ ਜਿਹੜਾ ਗੈਸ ਉਹਨੂੰ ਬੰਦ ਕਰ ਲਿਆ ਸੀਗਾ, ਕਿ ਤੇਲ ਪਹਿਲਾਂ ਆਪਾਂ ਗਰਮ ਕਰਨ ਤੋਂ ਬਾਅਦ ਇਹਨੂੰ ਇਸ ਲਈ ਬੰਦ ਕਰਤਾ ਸੀ ਕਿ ਆਪਾਂ ਨੂੰ ਤੇਲ ਜਿਹੜਾ ਬਹੁਤਾ ਗਰਮ ਨਹੀਂ ਚਾਹੀਦਾ ਹੈਗਾ। ਤੇ ਇਹਦੇ ਵਿੱਚ ਮੈਂ ਇੱਕ ਪੀਸ ਪਹਿਲਾਂ ਪਾ ਕੇ ਦੇਖ ਲਿਆ ਸੀਗਾ ਤੇ ਆਪਾਂ ਮਤਲਬ ਕਿ ਤੇਲ ਸਹੀ ਆ ਗਰਮ, ਇੰਨਾ ਕਿ ਆਪਾਂ ਨੂੰ ਟੈਂਪਰੇਚਰ ਚਾਹੀਦਾ ਸੀ ਤੇਲ ਦਾ ਉਸ। ਠੀਕ ਹੈ ਜੀ। ਤੇ ਜਿਹੜਾ ਹੁਣ ਆਪਾਂ ਇਹਨੂੰ ਗੈਸ ਨੂੰ ਚਲਾਤਾ ਤੇ ਗੈਸ ਦੀ ਜਿਹੜੀ ਫਲੇਮ ਆ ਬਿਲਕੁਲ ਮਤਲਬ ਕਿ ਸਿਮ ਕਰ ਦੇਣਾ ਆ ਤੇ ਤੇਲ ਜਿਹੜਾ ਇੰਨਾ ਕੁ ਗਰਮ ਰੱਖਣਾ ਆਪਾਂ ਕਿ ਜ਼ਿਆਦਾ ਗਰਮ ਨਹੀਂ ਕਰਨਾ। ਜੇ ਆਪਾਂ ਜ਼ਿਆਦਾ ਗਰਮ ਤੇਲ ਨੂੰ ਕਰ ਲਾਂਗੇ ਤੇ ਉੱਪਰੋਂ ਤਾਂ ਪੱਕ ਜਾਣਗੇ, ਬਟ ਜਿਹੜੇ ਵਿੱਚੋਂ ਇਹ ਕੱਚੇ ਰਹਿ ਜਾਣਗੇ ਤੇ ਫਿਰ ਜਿਹੜਾ ਮਤਲਬ ਕਿ ਟੇਸਟ ਉਹਦਾ ਸਹੀ ਨਹੀਂ ਆਊਗਾ। ਇਸ ਕਰਕੇ ਆਪਾਂ ਨੂੰ ਬਿਲਕੁਲ ਘੱਟ ਸੇਕ 'ਤੇ ਇਹਨੂੰ ਪਕਾਵਾਂਗੇ।
ਤੇ ਇਹਨੂੰ ਆਪਾਂ ਤਦ ਤੱਕ ਪਕਾਉਣਾ ਆ, ਇਹਨੂੰ ਆਪਾਂ ਛੇੜਨਾ ਨਹੀਂ ਹੈਗਾ ਹਜੇ। ਜਦ ਤੱਕ ਇਹ ਮਤਲਬ ਕਿ ਉੱਪਰ ਆਪਣੇ ਆਪ ਫੁੱਲ ਕੇ ਨਹੀਂ ਆਉਂਦੇ, ਤਦ ਤੱਕ ਆਪਾਂ ਇਹਨਾਂ ਨੂੰ ਨਹੀਂ ਟੱਚ ਕਰਨਾ ਹੈਗਾ। ਠੀਕ ਹੈ ਜੀ, ਜਦ ਤੱਕ ਇਹ ਉੱਪਰ ਨਹੀਂ ਆਉਂਦੇ ਤਦ ਤੱਕ ਨਹੀਂ ਟੱਚ ਕਰਨਾ। ਜਦੋਂ ਇਹ ਉੱਪਰ ਆਪਣੇ ਆਪ ਫੁੱਲ ਕੇ ਆ ਗਏ ਤੇ ਉਦੋਂ ਆਪਾਂ ਇਹਨਾਂ ਨੂੰ ਇਹਦੇ ਨਾਲ ਆਪਾਂ ਇਹਨਾਂ ਸਾਈਡਾਂ ਚੇਂਜ ਕਰਕੇ ਪਕਾਵਾਂਗੇ। ਬਿਲਕੁਲ ਘੱਟ ਸੇਕ 'ਤੇ ਪਕਾਵਾਂਗੇ ਤੇ ਜਿਹੜੇ ਅੰਦਰੋਂ ਵੀ ਪੱਕ ਕੇ ਤਿਆਰ ਹੋਣਗੇ ਤੇ ਬਾਹਰੋਂ ਵੀ ਇਹ ਬਣ ਕੇ ਖਸਤਾ ਤਿਆਰ ਹੋਣਗੇ ਤੇ ਬਹੁਤ ਜ਼ਿਆਦਾ ਟੇਸਟੀ ਲੱਗਣਗੇ। ਲਓ ਜੀ, ਇਹਨਾਂ ਦਾ ਜਿਹੜਾ ਕਲਰ ਆ ਦੇਖੋ ਗੋਲਡਨ ਹੋਣਾ ਸ਼ੁਰੂ ਹੋ ਗਿਆ ਆ। ਤੇ ਇਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਹਜੇ ਹੋਰ ਪਕਾਵਾਂਗੇ ਥੋੜ੍ਹੀ ਦੇਰ। ਲਓ ਜੀ, ਦੇਖੋ ਕਿੰਨਾ ਵਧੀਆ ਕਲਰ ਆਇਆ ਆ, ਤੁਸੀਂ ਦੇਖ ਸਕਦੇ ਹੋ ਪੱਕ ਕੇ। ਤੇ ਇਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਾਕੀ ਦਿਆਂ ਨੂੰ ਵੀ ਪਕਾ ਲਾਂਗੇ ਤੇ ਇਹਨਾਂ ਨੂੰ ਕੱਢ ਕੇ ਪਲੇਟ 'ਚ ਰੱਖ ਦਾਂਗੇ। ਬਸ ਇੰਨੇ ਕੁ ਆਪਾਂ ਰੱਖਣੇ ਆ ਕਲਰ, ਜ਼ਿਆਦਾ ਡਾਰਕ ਨਹੀਂ ਕਰਨਾ। ਤੇ ਕਿਉਂਕਿ ਜਿਵੇਂ ਆਪਾਂ ਬਾਹਰੋਂ ਲਿਆਉਂਦੇ ਹਾਂ ਹਲਵਾਈ ਤੋਂ, ਉਹ ਮਤਲਬ ਕਿ ਕਲਰ ਪਾਉਂਦੇ ਆ, ਅਸੀਂ ਇਹਦੇ ਵਿੱਚ ਕਲਰ ਨਹੀਂ ਪਾਇਆ ਹੈਗਾ। ਬਿਲਕੁਲ ਸਿੰਪਲ ਤਰੀਕੇ ਨਾਲ ਜਿਵੇਂ ਘਰ ਦੇ ਵਿੱਚ ਹੀ ਬਣਾ ਰਹੇ ਆ। ਠੀਕ ਹੈ ਜੀ। ਤੇ ਇੱਧਰ ਆਪਾਂ ਬਾਕੀ ਦੇ ਜਿਹੜੇ ਆ ਉਹ ਵੀ ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਜਿਹੜੇ ਹੁਣ ਆਹ ਵੀ ਵਾਲੇ ਆ ਬਾਕੀ ਦੇ ਵੀ ਆਪਾਂ ਪਕਾ ਲਏ ਆ। ਤੇ ਲਓ ਜੀ, ਤੁਹਾਨੂੰ ਆਪਾਂ ਇੱਧਰ ਦਿਖਾਉਂਦੇ ਹਾਂ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਤੁਸੀਂ ਦੇਖੋ, ਇੱਕਦਮ ਅੰਦਰੋਂ ਵੀ ਬਾਹਰੋਂ ਵੀ ਬਿਲਕੁਲ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਚੁੱਕੇ ਆ। ਕਲਰ ਵੀ ਦੇਖੋ ਕਿੰਨਾ ਵਧੀਆ ਆਇਆ ਵਾ, ਤੁਸੀਂ ਦੇਖ ਸਕਦੇ ਹੋ। ਤੇ ਗੈਸ ਦੀ ਫਲੇਮ ਵੀ ਤੁਸੀਂ ਦੇਖੋ ਕਿੱਦਾਂ ਆਪਾਂ ਬਿਲਕੁਲ ਘੱਟ ਸੇਕ 'ਤੇ ਪਕਾ ਰਹੇ ਹਾਂ ਇਹਨਾਂ ਨੂੰ। ਥੋੜ੍ਹਾ ਟਾਈਮ ਜ਼ਰੂਰ ਲੱਗਦਾ, ਬਟ ਇਹ ਕਿ ਪ੍ਰੋਪਰ ਬਣ ਕੇ ਤਿਆਰ ਹੋ ਜਾਂਦੇ ਵਧੀਆ।
ਲਓ ਜੀ, ਬਣ ਕੇ ਆਪਾਂ ਇਹਨਾਂ ਨੂੰ ਤਿਆਰ ਕਰ ਲਿਆ, ਸਾਰਿਆਂ ਨੂੰ ਬਣਾ ਲਿਆ ਅਤੇ ਕੜਾਹੀ ਨੂੰ ਆਪਾਂ ਲਾਹ ਕੇ ਥੱਲੇ ਰੱਖ ਦਾਂਗੇ। ਅਤੇ ਹੁਣ ਆਪਾਂ ਬਣਾਵਾਂਗੇ ਚਾਸ਼ਨੀ ਗੁੜ ਦੀ। ਅਤੇ ਗੁੜ ਦੀ ਚਾਸ਼ਨੀ ਬਣਾਉਣ ਵਾਸਤੇ ਆਪਾਂ ਕੜਾਹੀ ਰੱਖ ਲਾਂਗੇ ਗੈਸ 'ਤੇ। ਅਤੇ ਇਹਦੇ ਵਿੱਚ ਆਪਾਂ ਪਹਿਲਾਂ ਗੁੜ ਪਾ ਲਾਂਗੇ। ਗੁੜ ਮੈਂ ਲਿਆ ਹੈਗਾ ਆਪਣੇ ਹਿਸਾਬ ਨਾਲ, ਜਿੰਨੇ ਕੁ ਸ਼ੱਕਰਪਾਰੇ ਪਾਈਆ, ਮਤਲਬ ਕਿ ਮੈਦੇ ਦੇ ਸ਼ੱਕਰਪਾਰੇ ਬਣਾਏ ਸੀਗੇ, ਅਤੇ ਪਾਈਆ ਤੋਂ ਥੋੜ੍ਹਾ ਜਿਹਾ ਜ਼ਿਆਦਾ ਮੈਂ ਗੁੜ ਲੈ ਲਿਆ ਆ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ, ਠੀਕ ਹੈ ਜੀ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਇੱਕ ਤਾਰ ਦੀ ਚਾਸ਼ਨੀ ਬਣਾ ਕੇ ਆਪਾਂ ਰੈਡੀ ਕਰਨੀ ਆ। ਲਓ ਜੀ, ਗੁੜ ਆਪਣਾ ਮੈਲਟ ਹੋਣਾ ਸ਼ੁਰੂ ਹੋ ਗਿਆ ਆ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸੇ ਤਰੀਕੇ ਨਾਲ ਚਲਾਉਂਦੇ ਰਵਾਂਗੇ। ਜੇ ਆਪਾਂ ਇਹਨੂੰ ਨਹੀਂ ਚਲਾਵਾਂਗੇ ਤਾਂ ਜਿਹੜਾ ਗੁੜ ਆ ਉਹ ਥੱਲੇ ਤਲੇ ਨਾਲ ਲੱਗਣਾ ਸ਼ੁਰੂ ਹੋ ਜਾਏਗਾ। ਇਸ ਕਰਕੇ ਇਹਨੂੰ ਆਪਾਂ ਵਿੱਚ ਵਿੱਚ ਚਲਾਉਂਦੇ ਰਵਾਂਗੇ ਇਸੇ ਤਰੀਕੇ ਨਾਲ। ਅਗਰ ਜੇ ਤੁਹਾਡਾ ਗੁੜ ਸਾਫ਼ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਚਾਸ਼ਨੀ ਨੂੰ ਮਤਲਬ ਕਿ ਛਾਨਣੀ ਨਾਲ ਛਾਣ ਕੇ ਵੀ ਤੁਸੀਂ ਇਹਨੂੰ ਪਾ ਸਕਦੇ ਹੋ। ਅਤੇ ਆਪਾਂ ਜਿਹੜੀ ਚਾਸ਼ਨੀ ਬਣਾਉਣੀ ਆ, ਉਹ ਇੱਕ ਤਾਰ ਦੀ ਬਣਾ ਕੇ ਤਿਆਰ ਕਰਨੀ ਆ।
ਲਓ ਜੀ, ਇੱਕ ਤਾਰ ਦੀ ਬਣ ਕੇ ਤਿਆਰ ਹੋ ਗਈ ਹੈ ਚਾਸ਼ਨੀ ਆਪਣੀ। ਤੇ ਬਸ ਇਸ ਤਰੀਕੇ ਦੀ ਰੱਖਣੀ ਹੈ ਤੇ ਗੈਸ ਦੀ ਫਲੇਮ ਆਪਾਂ ਕਰ ਦਿੱਤੀ ਹੈ ਬੰਦ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੋੜ ਕੇ, ਠੰਡੇ ਹੋ ਚੁੱਕੇ ਸੀਗੇ ਸ਼ੱਕਰਪਾਰੇ। ਤੇ ਦੇਖੋ ਕਿੰਨੇ ਖਸਤੇ ਬਣ ਕੇ ਤਿਆਰ ਹੋਏ ਤੇ ਅੰਦਰੋਂ ਵੀ ਬਿਲਕੁਲ ਇੱਕਦਮ ਪੱਕ ਕੇ ਤਿਆਰ ਆ। ਤੇ ਹੁਣ ਇਹਨੂੰ ਆਪਾਂ ਜਿਹੜੀ ਕੜਾਹੀ ਹੈ, ਇਹਨੂੰ ਗੈਸ ਤੋਂ ਥੱਲੇ ਲਾ ਲਾਂਗੇ ਤੇ ਇਹ ਜਿਹੜੇ ਬਾਕੀ ਸ਼ੱਕਰਪਾਰੇ ਉਹ ਆਪਾਂ ਇਹਦੇ ਵਿੱਚ ਗੁੜ 'ਚ ਮਿਕਸ ਕਰ ਲਵਾਂਗੇ। ਇਹਨੂੰ ਆਪਾਂ ਤਦ ਤੱਕ ਚਲਾਉਣਾ ਜਦ ਤੱਕ ਆਪਣਾ ਜਿਹੜਾ ਗੁੜ ਹੈ ਇਹ ਠੰਡਾ ਨਹੀਂ ਹੋ ਜਾਂਦਾ। ਜੇ ਆਪਾਂ ਇਹਨੂੰ ਨਹੀਂ ਚਲਾਵਾਂਗੇ ਤੇ ਇਸੇ ਤਰੀਕੇ ਨਾਲ ਛੱਡ ਦਾਂਗੇ ਤੇ ਜਿਹੜਾ ਗੁੜ ਹੈਗਾ ਵਾ ਤੇ ਸ਼ੱਕਰਪਾਰੇ ਇਹ ਸਾਰੇ ਜੁੜ ਜਾਣਗੇ। ਇਸ ਕਰਕੇ ਆਪਾਂ ਨੂੰ ਉਨੀ ਦੇਰ ਤੱਕ ਇਹਨੂੰ ਚਲਾਉਣਾ ਹੈ ਜਿੰਨੀ ਦੇਰ ਤੱਕ ਜਿਹੜੇ ਆਪਣੇ ਸ਼ੱਕਰਪਾਰੇ ਆ, ਬਿਲਕੁਲ ਗੁੜ ਜਿਹੜਾ ਠੰਡਾ ਨਹੀਂ ਹੋ ਜਾਂਦਾ ਤੇ ਸ਼ੱਕਰਪਾਰਿਆਂ ਦੇ ਵਿੱਚ ਮਿਕਸ ਨਹੀਂ ਹੋ ਜਾਂਦਾ, ਤਦ ਤੱਕ ਆਪਾਂ ਇਹਨੂੰ ਲਗਾਤਾਰ ਇਸੇ ਤਰੀਕੇ ਨਾਲ ਹਲਕੇ ਹੱਥਾਂ ਨਾਲ ਚਲਾਉਣਾ ਆ ਤੇ ਇਸੇ ਤਰੀਕੇ ਨਾਲ ਆਪਾਂ ਚਲਾਉਂਦੇ ਰਹਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਜਿਸ ਤਰੀਕੇ ਨਾਲ ਚਲਾ ਰਹੇ ਹਾਂ, ਹੌਲੀ ਹੌਲੀ ਜਿਹੜਾ ਗੁੜ ਆ ਆਪਣਾ ਠੰਡਾ ਹੋ ਰਿਹਾ ਆ ਤੇ ਜਿਹੜੇ ਸ਼ੱਕਰਪਾਰਿਆਂ ਨੂੰ ਜਿਹੜਾ ਗੁੜ ਆ ਉਹ ਵੀ ਸਾਰਾ ਮਿਕਸ ਹੋ ਚੁੱਕਾ ਆ। ਤੇ ਹਜੇ ਆਪਾਂ ਇਹਨੂੰ ਥੋੜ੍ਹੀ ਦੇਰ ਹੋਰ ਚਲਾਵਾਂਗੇ, ਜਦ ਤੱਕ ਇਹ ਪ੍ਰੋਪਰ ਠੰਡਾ ਹੋ ਜਾਂਦੇਗਾ, ਤਦ ਤੱਕ ਆਪਾਂ ਇਹਨੂੰ ਇਸੇ ਤਰੀਕੇ ਨਾਲ ਚਲਾਉਂਦੇ ਰਹਾਂਗੇ। ਲਓ ਜੀ, ਗੁੜ ਆਪਣਾ ਦੇਖੋ ਇੱਧਰ ਠੰਡਾ ਹੋਣਾ ਸ਼ੁਰੂ ਹੋ ਗਿਆ ਹੈ। ਤੇ ਇਹਦੇ ਵਿੱਚ ਆਪਾਂ ਦੇਖੋ ਜੀ ਕੋਈ ਫੂਡ ਕਲਰ ਨਹੀਂ ਪਾਇਆ ਹੈਗਾ, ਬਿਲਕੁਲ ਨੈਚੁਰਲ ਬਣਾਏ ਆ। ਤੇ ਤੁਸੀਂ ਚਾਹੋ ਤੇ ਇਹਦੇ ਵਿੱਚ ਮਤਲਬ ਫੂਡ ਕਲਰ ਵੀ ਐਡ ਕਰ ਸਕਦੇ ਹੋ। ਫੂਡ ਕਲਰ ਦੇ ਨਾਲ ਜਿਹੜਾ ਕਲਰ ਤੋਂ ਦੇਖਣ 'ਚ ਥੋੜ੍ਹਾ ਜਿਹਾ ਹੋਰ ਵੀ ਵਧੀਆ ਲੱਗਣਾ ਸੀ, ਬਟ ਮੈਂ ਇਹਦੇ ਵਿੱਚ ਫੂਡ ਕਲਰ ਨਹੀਂ ਪਾਇਆ। ਬਿਲਕੁਲ ਪ੍ਰੋਪਰ ਜਿਵੇਂ ਘਰ ਦੇ ਵਿੱਚ ਆਪਾਂ ਬਣਾਉਂਦੇ ਹਾਂ, ਉਸੇ ਤਰੀਕੇ ਨਾਲ ਬਣਾ ਕੇ ਤਿਆਰ ਕੀਤੇ ਆ। ਲਓ ਜੀ, ਆਪਾਂ ਇਹਨੂੰ ਸਰਵ ਕਰਨ ਵਾਸਤੇ ਪਲੇਟ 'ਚ ਕੱਢ ਲਾਂਗੇ। ਤੁਸੀਂ ਇਹਨੂੰ ਇੱਕ ਕਿਸੇ ਵੀ ਟਿਫਨ ਦੇ ਵਿੱਚ ਜਾਂ ਡੱਬੇ 'ਚ ਪਾ ਕੇ ਤੁਸੀਂ ਇਹਨੂੰ ਰੱਖ ਸਕਦੇ ਹੋ ਇੱਕ ਮਹੀਨੇ ਵਾਸਤੇ, ਤੇ ਜਿਸ ਤਰੀਕੇ ਨਾਲ ਮਰਜ਼ੀ ਇਹਨੂੰ ਆਪਾਂ ਇੱਕ ਮਹੀਨੇ ਤੱਕ ਯੂਜ਼ ਕਰ ਸਕਦੇ ਹਾਂ, ਖਾ ਸਕਦੇ ਹਾਂ। ਇਹ ਖਰਾਬ ਨਹੀਂ ਹੁੰਦੇ ਹੈਗੇ। ਤੇ ਅੰਦਰੋਂ ਇਸ ਕਰਕੇ ਸੋਫਟ ਬਣ ਕੇ ਤਿਆਰ ਹੋਏ, ਜਿਹੜਾ ਆਪਾਂ ਘਿਓ ਤੇ ਦੁੱਧ ਪਾਇਆ ਸੀ ਉਹਦੇ ਨਾਲ ਇਹ ਸੋਫਟ ਹੋਏ ਆ ਅੰਦਰੋਂ। ਠੀਕ ਹੈ ਜੀ, ਤੇ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਅਗਰ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ। ਠੀਕ ਹੈ ਜੀ, ਤੇ ਇਹਦੇ ਤੇ ਮੈਂ ਮਤਲਬ ਕਿ ਡੈਕੋਰੇਟ ਕਰਨ ਵਾਸਤੇ ਇਹਦੇ ਤੇ ਥੋੜ੍ਹੀ ਜਿਹੀ ਸੌਂਫ ਐਡ ਕੀਤੀ। ਅਗਰ ਜੇ ਤੁਸੀਂ ਸੌਂਫ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਇਹਦੇ ਵਿੱਚ ਸੌਂਫ ਵੀ ਪਾ ਸਕਦੇ ਹੋ, ਬਟ ਮੈਂ ਨਹੀਂ ਪਾਈ ਹੈਗੀ ਬਸ।